ਸੈਲਫ ਮਾਰ ਕੇ ਦਿਖਾ ਦੇ ਆਪਾਂ। ਲਓ ਵੀ ਸੱਜਣੋ, ਕਰੋ ਚੈੱਕ। ਕਰ ਦੇ ਬਾਈ ਬੰਦ। ਪੱਖੋਂ ਸਾਰਾ ਓਰੀਜਨਲ,
ਹਾਂ, ਓਕੇ, ਇੰਜਨ ਗੇਅਰ ਦਾ ਓਕੇ ਜੀ, ਸੈਂਟਰ ਪਿੰਨ ਦਾ ਕੰਮ ਆਪਾਂ ਆਪ ਕਰਾਇਆ, ਨਵਾਂ ਰੈਡੀਏਟਰ ਹੈ ਜੀ, ਨਵੀਂ ਹੁੱਕ ਲੱਗੀ ਹੋਈ ਆ, ਸਾਰਾ ਓਕੇ ਜੀ।
ਨਵੀਂ ਹੁੱਕ, ਸਾਰਾ ਓਕੇ, ਮਤਲਬ ਸੈਂਟਰ ਪਿੰਨਾਂ ਵਗੈਰਾ ਦਾ ਸਾਰਾ ਕੰਮ ਹੋਇਆ ਹੋਇਆ।
ਸਾਰੇ ਲਵਾਏ।
ਬਈ ਆ ਹੁੱਕ ਚੈੱਕ ਕਰਾਈ, ਟਿਊਬਾਂ ਟਾਬਾਂ ਦਾ ਵੀ ਵਿੱਚੋਂ ਚੈੱਕ ਕਰਾ ਦੇ, ਲਿੰਕਾਂ ਲੁੰਕਾਂ ਦਾ। ਤੇ ਇੱਕ ਵਾਰੀ ਬਾਈ ਇਹਦੀ ਜਿਹੜੀ ਅੱਜ ਤੁਹਾਡੇ ਵਾਸਤੇ ਲਿਆਂਦਾ 241 ਮੈਸੀ, ਕਿੱਥੇ ਖੜਾ ਹੈਗਾ ਸਾਰਾ ਕੁਝ ਦੱਸਾਂਗੇ, ਵੀਡੀਓ ਐਂਡ ਤੱਕ ਦੇਖ ਲਿਓ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਟਰੈਕਟਰ ਬਣ ਜੂ। ਤੇ ਪਹਿਲਾਂ ਮਿਲਦੇ ਆ ਬਾਈ ਵਿੱਕੀ ਨੂੰ। ਕੀ ਹਾਲ ਆ ਬਾਈ? ਤੇ ਆਪਾਂ ਖੜੇ ਕਿੱਥੇ ਆ?
ਠੀਕ ਹੈ ਜੀ, ਵਧੀਆ ਜੀ। ਆਪਾਂ ਕੋਟ ਬਖਤੂ ਖੜੇ ਜੀ, ਜ਼ਿਲ੍ਹਾ ਬਠਿੰਡਾ ਜੀ, ਪਿੰਡ ਕੋਟ ਬਖਤੂ।
ਇਹਦੇ ਜੀ ਤੇ ਨੇੜੇ ਤੁਹਾਡੇ ਕੀ ਰਹਿ ਜਾਂਦਾ ਹੈਗਾ?
ਨੇੜੇ ਸਾਡੇ ਤਲਵੰਡੀ ਦਮਦਮਾ ਸਾਹਿਬ ਨੇੜੇ ਆ ਜੀ, 15 ਕਿਲੋਮੀਟਰ ਦੂਰ ਆ ਜੀ, ਬਠਿੰਡਾ 20 ਕਿਲੋਮੀਟਰ ਦੂਰ ਆ, ਰਾਮਾ ਰਿਫਾਈਨਰੀ 10 ਕਿਲੋਮੀਟਰ ਦੂਰ ਹੈ।
ਕੋਟ ਸਮੀਰ ਦੇ ਨੇੜੇ ਆ ਗਏ ਤੁਸੀਂ।
ਹਾਂ, ਕੋਟ ਸ਼ਮੀਰ ਦੇ ਨੇੜੇ ਜੀ।
ਤੇ ਜਿਹੜਾ ਮੈਸੀ 241 ਕਿੰਨਾ ਮਾਡਲ ਆ ਬਾਈ?
ਇਹ 2002 ਮਾਡਲ ਆ ਜੀ, ਹਰਿਆਣਾ ਨੰਬਰ ਹੈ।
2002 ਮਾਡਲ ਆ, ਹਰਿਆਣਾ ਨੰਬਰ ਆ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ,
ਹਾਂ, ਓਕੇ, ਇੰਜਨ ਗੇਅਰ ਦਾ ਓਕੇ ਜੀ, ਸੈਂਟਰ ਪਿੰਨ ਦਾ ਕੰਮ ਆਪਾਂ ਆਪ ਕਰਾਇਆ, ਨਵਾਂ ਰੈਡੀਏਟਰ ਹੈ ਜੀ, ਨਵੀਂ ਹੁੱਕ ਲੱਗੀ ਹੋਈ ਆ, ਸਾਰਾ ਓਕੇ ਜੀ।
ਨਵੀਂ ਹੁੱਕ, ਸਾਰਾ ਓਕੇ, ਮਤਲਬ ਸੈਂਟਰ ਪਿੰਨਾਂ ਵਗੈਰਾ ਦਾ ਸਾਰਾ ਕੰਮ ਹੋਇਆ ਹੋਇਆ। ਪਿਛਲੇ ਟਾਇਰ ਹੈਗੇ ਨੇ ਜੇਕੇ ਦੇ, ਹਨਾ ਬਾਈ? ਹੈਗੇ ਨੇ 75 ਪੈਸੇ।
ਹਾਂ, 75 ਪੈਸੇ ਜੀ।
ਮੂਹਰਲਾ ਹੈਗਾ MRF ਦਾ ਅੱਧੇ ਵਾਂਗੂ, ਠੀਕ ਆ।
ਹਾਂ, ਅੱਧੇ ਟਾਇਰ ਹੈ ਜੀ।
ਤੇ ਹੁੱਕ ਵੀ ਨਵੀਂ ਲੱਗੀ ਹੋਈ ਆ। ਆਹ ਵੀ ਕੈਂਪਰ ਧਰਨ ਵਾਲਾ ਸਟੈਂਡ ਵਗੈਰਾ ਸਾਰਾ ਕੁਝ ਲਵਾਈ ਬੈਠਾ ਨਾ ਬਈ।
ਹਾਂ, ਸਾਰੇ ਲਵਾਏ।
ਆ ਹੁੱਕ ਚੈੱਕ ਕਰਾਈ, ਟਿਊਬਾਂ ਟਾਬਾਂ ਦਾ ਵੀ ਵਿੱਚੋਂ ਚੈੱਕ ਕਰਾ ਦੇ, ਲਿੰਕਾਂ ਲੁੰਕਾਂ ਦਾ। ਤੇ ਇੱਕ ਵਾਰੀ ਬਾਈ ਇਹਦੀ ਜਿਹੜੀ ਸੈਲਫ ਮਾਰ ਕੇ ਦਿਖਾ ਦੇ ਆਪਾਂ। ਲਓ ਵੀ ਸੱਜਣੋ, ਕਰੋ ਚੈੱਕ। ਕਰ ਦੇ ਬਾਈ ਬੰਦ। ਲੈ ਇੱਧਰ ਸਾਈਡ ਤੇ ਆ ਵੀ ਲਵਾਈ ਬੈਠਾ ਹੈ, ਰੇਸ ਰੂਸ ਪੈਰ ਜਿਹੜੀ ਲੈਂਦਾ, ਠੀਕ ਆ।
ਹਾਂਜੀ, ਹਾਂ, ਪੈਰ
ਆਹ ਸਾਰਾ ਬਲੋਕ ਬਲੂਕ ਦਾ ਸਾਰਾ ਓਰੀਜਨਲ ਹੈ, ਠੀਕ।
ਰਾਜਾ ਓਰੀਜਨਲ ਆ ਜੀ, ਸਾਰਾ ਓਕੇ ਆ ਟਰੈਕਟਰ, ਕੋਈ ਲਾਂਭਾ ਨਹੀਂ ਆਉਂਦਾ ਜੀ।
ਉਹ ਕੋਈ ਲਾਂਭਾ ਨਹੀਂ ਉਹਦਾ। ਛਤਰੀ ਵਗੈਰਾ ਵੀ ਵਧੀਆ ਕੱਪੜੇ ਦੀ ਲੱਗੀ ਹੋਈ ਆ। ਤੇ ਇਹਦੀ ਜੇ ਆਪਾਂ ਹੁਣ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕੀ ਹੈ ਬਾਈ ਇਹਦੀ?
ਡਿਮਾਂਡ ਇਹਦੀ ਬਸ 2,25,000 ਹੈ ਜੀ।
2,25,000, ਮਾਣ ਤਾਣ ਆਪਾਂ ਉਹ 'ਚੋਂ ਕਰਾਂਗੇ।
ਹਾਂ, ਕਰ ਦਾਂਗੇ ਜੀ ਮਾਣ।
ਕਿਸੇ ਨੂੰ ਆਪਾਂ ਆਏ ਗਏ ਨੂੰ ਕਿਸੇ ਨੂੰ ਆਪਾਂ ਮੋੜਦੇ ਨਹੀਂ ਹੈਗਾ, ਜਿਹੜਾ ਵੀ ਕੋਈ ਦੇਖਣ ਆ ਗਿਆ।
ਨਹੀਂ ਮੋੜ, ਹਾਂ, ਨਹੀਂ ਮੋੜਦੇ ਜੀ।
ਤੇ ਇੱਕ ਜਿਹੜਾ ਤੇਰਾ ਨੰਬਰ ਆ ਉਹ ਦੱਸ ਦੇ।
94645 78450।
ਠੀਕ ਹੈ। ਤੇ ਬਾਕੀ ਜਿਹੜਾ ਬਾਈ ਦਾ ਨੰਬਰ ਆ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਮੈਸੀ 241 ਲੈਣਾ ਹੈਗਾ।